ਇਹ ਕਿਹਨੂੰ ਕਿਹਨੂੰ ਮਿਲੇ ਜੀ?
ਅੱਜ ਹੀ ਸਾਡੀ ਅ, ਬਠਿੰਡਾ ਪੁਲਿਸ ਦੀ ਜਿਹੜੀ ਸਾਂਝ ਟੀਮ ਹੈ, under the supervision of S P headquarter ਔਰ ਉਹਨਾਂ ਦੇ ਨਾਲ ਅ, ਜਿਹੜੇ ਸਾਡੇ ਆਈਪੀਐਸ ਪ੍ਰੋਬੇਸ਼ਨਰ ਹੈ ਅਨੁਭਵ ਜੈਨ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਸਾਂਝ ਟੀਮ ਦੇ ਪਿਛਲੇ ਅ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਨਵਰੀ ਔਨਵਰਡ ਸਾਡੀ ਜਿਹੜੀ ਸੀ ਈ I R portal ਹੁੰਦਾ ਹੈ, ਉਹਦੇ ਤਹਿਤ ਜਿੰਨੇ ਵੀ ਲੋਕਾਂ ਨੇ ਰਜਿਸਟਰ ਕਰਕੇ ਆਪਣੇ ਜਿਨ੍ਹਾਂ ਦੇ ਫੋਨ ਖੋ ਗਏ ਸੀ ਜਾਂ ਮਿਸਿੰਗ ਸੀ ਜਾਂ ਸਟੋਲਨ ਸੀ, ਉਹਨਾਂ ਨੇ ਰਜਿਸਟਰ ਕੀਤੇ ਤੇ ਸਾਡੀ ਸਾਂਝ ਟੀਮ ਨੇ ਡੈਡੀਕੇਟਿਡਲੀ ਉਹਨਾਂ ਫੋਨਾਂ ਨੂੰ ਸਰਚ ਕਰਕੇ ਅ, ਲੋਕਾਂ ਨੂੰ ਹੈਂਡਓਵਰ ਕੀਤਾ ਹੈ। ਔਰ ਅੱਜ ਅਸੀਂ ਇੱਕ ਸੌ ਸੱਤ ਇੱਦਾਂ ਦੇ ਫੋਨ ਅ, ਅ, ਜਿਹੜੇ ਪਬਲਿਕ ਨੂੰ ਵਾਪਸ ਕਰਾਏ, ਅ, ਵਾਪਸ ਦੇ ਰਹੇ। ਔਰ ਜਨਵਰੀ ਤੋਂ ਲੈ ਕੇ ਹੁਣ ਤੱਕ ਸਾਡੇ ਅਰਾਊਂਡ ਤਿੰਨ ਸੌ ਤਿੰਨ ਇੱਦਾਂ ਦੇ ਮੋਬਾਈਲਸ ਹੈ ਜਿਹੜੇ ਲੋਕਾਂ ਨੇ ਸੀ ਈ I R portal ਤੇ ਲੌਗਇਨ ਕਰਕੇ ਆਪਣਾ ਮਿਸਿੰਗ ਰਿਪੋਰਟ ਦਿੱਤੀ ਸੀ, ਜਿਨ੍ਹਾਂ ਨੂੰ ਅਸੀਂ ਆਪਣੀ ਸਾਂਝ ਟੀਮ ਦੀ ਮਿਹਨਤ ਸਦਕਾ ਵਾਪਸ ਕੀਤਾ।
ਇਹ ਮੈਡਮ, ਕਿੱਥੋਂ ਦੇ ਲੋਕ ਸੀ, ਕਿੱਥੋਂ ਕਿੱਥੋਂ ਆਏ ਸੀ ਜਿਹਨਾਂ ਦੀ ਬਾਤ ਚੋਰੀ ਹੋਈ ਸੀ?
ਇਹ ਜੀ ਸਾਡੇ ਜ਼ਿਆਦਾ ਜ਼ਿਲ੍ਹੇ ਦੇ ਲੋਕ ਹੈ, ਬਟ ਐਡਜੋਇਨਿੰਗ ਡਿਸਟ੍ਰਿਕਟਸ ਦੇ ਵੀ ਕਈ ਲੋਕ ਹੈ। ਜਿਵੇਂ ਹੁਣ ਮੈਂ ਦੇਖ ਰਹੀ ਸੀ, ਕਈ ਮੁਕਤਸਰ ਦੇ ਵਾਸੀ ਸੀਗੇ ਜਿਨ੍ਹਾਂ ਦੇ ਫੋਨ ਸਾਡੇ ਏਰੀਆ 'ਚ ਗੁਆਚ ਗਏ ਸੀ ਤੇ ਅੱਜ ਅਸੀਂ ਉਹਨਾਂ ਨੂੰ ਹੈਂਡਓਵਰ ਕੀਤੇ। ਔਰ ਜਿਹੜੇ ਇਹ ਫੋਨ ਅਸੀਂ ਵਾਪਸ ਕੀਤੇ, ਇਹਦੀ ਅ, ਕੀਮਤ ਅਰਾਊਂਡ ਚਾਲੀ ਪੰਤਾਲੀ ਲੱਖ ਦੇ ਕਰੀਬ ਟੱਚ ਹੋ ਰਹੀ ਹੈ ਟੋਟਲ।
ਜੀ ਕੋਈ ਮੋਬਾਈਲ ਫੜਿਆ, ਕੋਈ ਕੋਈ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਤਾਂ ਨਹੀਂ ਹੋਈ ਜਾਂ ਕੋਈ ਬਰਾਮਦ ਤਾਂ ਨਹੀਂ ਹੋਈ?
ਕਈ ਜੀ ਜ਼ਿਆਦਾਤਰ ਤੇ ਮਿਸਿੰਗ ਫੋਨਸ ਹੀ ਹੈਗੇ, ਬਟ ਜਿਹੜੇ ਕੁਝ ਵਾਰਦਾਤਾਂ 'ਚ ਵੀ ਪਤਾ ਲੱਗਦਾ ਹੈ, ਅ, ਉਹਨਾਂ ਦਾ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿੰਨੇ ਕੁ ਬੰਦਿਆਂ ਦੇ ਪਰਚਾ ਦਰਜ ਹੋਇਆ ਜੀ, ਕੋਈ ਫੜੇ ਗਏ ਮੋਬਾਈਲ?
ਇਹ ਜੀ ਪਰਚੇ ਵਾਲੇ ਨਹੀਂ ਹੈ, ਜ਼ਿਆਦਾ ਫੋਨ ਉਹ ਹੈ ਜਿਹੜੇ ਲੋਕਾਂ ਦੇ ਮਿਸ ਹੋ ਜਾਂਦੇ, ਗੁਆਚ ਜਾਂਦੇ, ਬਟ ਇਹ ਪਰਚੇ ਵਾਲੇ ਡਿਫਰੈਂਟ ਹੁੰਦੇ। These are the missing phones basically.
Okay, ਧੰਨਵਾਦ।
Thank you.